ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਵਕੀਲ ਜਿਹੜੇ ਨਾਭਾ ਜੇਲ੍ਹ 'ਚ Bikram Singh Majithia ਦੇ ਨਾਲ ਮੁਲਾਕਾਤ ਕਰਨੇ ਵਾਸਤੇ ਗਏ, ਮੁਲਾਕਾਤ ਤੋਂ ਬਾਅਦ ਉਹਨਾਂ ਨੇ ਕੀਤੇ ਵੱਡੇ ਵੱਡੇ ਖੁਲਾਸੇ। ਨਾਲ ਹੀ ਨਾਲ ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ Bikram Singh Majithia ਦਾ ਇੱਕ ਅਹਿਮ ਸੁਨੇਹਾ ਦਿੱਤਾ। ਕੀ ਉਹਨਾਂ ਨੇ ਖੁਲਾਸੇ ਕੀਤੇ ਤੇ ਕੀ ਸੁਨੇਹਾ ਸੀਗਾ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ। ਰੰਜਿਸ਼ ਅਤੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਵੱਲੋਂ, ਤੇ ਦੂਸਰੇ ਪਾਸੇ ਅਰਸ਼ਦੀਪ ਸਿੰਘ ਕਲੇਰ ਹੁੱਬ ਹੁੱਬ ਕੇ ਬੋਲ ਰਹੇ ਨੇ ਕਿ ਕੋਈ ਵੀ ਤੱਥ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ ਨਹੀਂ ਮਿਲੇ, ਲੇਕਿਨ ਤਿੰਨਾਂ ਦਿਨਾਂ ਦੀ ਛਾਪੇਮਾਰੀ ਦੇ ਵਿੱਚ ਜਿਹੜਾ ਕੁਝ ਮਿਲਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ, ਉਹ ਦੋਸ਼ੀ ਕਰਾਰ ਦੇ ਦੋਸ਼ੀ ਕਰਾਰ ਦੇਣ ਵਿੱਚ Bikram Majithia ਨੂੰ ਕਾਫੀ ਹੈ। Bikram Majithia ਬਾਰੇ ਗੱਲਬਾਤ ਕਰਦੇ ਹਾਂ, ਕਿਵੇਂ ਕਸੂਤੇ ਫਸ ਗਏ ਨੇ Bikram Majithia। ਇੱਕ ਪਾਸੇ ਉਹਨਾਂ ਨੇ ਵੀਆਈਪੀ ਸਹੂਲਤਾਂ ਦੀ ਮੰਗ ਕੀਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਦਾਲਤ ਤੋਂ, ਲੇਕਿਨ ਉਧਰੋਂ ਵੀ ਜਿਹੜਾ ਹੈ ਮਾਮਲਾ ਮੁਲਤਵੀ ਹੋ ਗਿਆ ਹੈ। ਬਾਈ ਜੁਲਾਈ ਨੂੰ ਪਤਾ ਲੱਗੇਗਾ ਵੀਆਈਪੀ ਸਹੂਲਤਾਂ ਮਿਲਣੀਆਂ ਨੇ ਜਾਂ ਨਹੀਂ ਮਿਲਣੀਆਂ। ਉਸ ਨੂੰ ਔਰੰਜ ਜਿਹੜੀ ਇਹ ਸੰਤਰੀ ਸਿਕਿਉਰਿਟੀ ਕਿਹਾ ਜਾਂਦਾ ਹੈ। ਲੇਕਿਨ ਪਹਿਲਾਂ ਗੁਹਾਰ ਲਗਾਈ ਗਈ Bikram Majithia ਅਤੇ ਉਸ ਦੀ ਧਰਮ ਪਤਨੀ ਵੱਲੋਂ ਕਿ ਵਿਜੀਲੈਂਸ ਦੀ ਜਿਹੜੀ ਛਾਪੇਮਾਰੀ ਪਹਿਲੇ ਦਿਨ ਕੀਤੀ ਗਈ, ਉਹ ਰੋਕ ਦਿੱਤੀ ਗਈ। ਅੱਧ ਵਿਚਕਾਰ ਛਾਪੇਮਾਰੀ ਛੱਡ ਕੇ ਵਾਪਸ ਆਪਣੇ ਦਫ਼ਤਰਾਂ ਦੇ ਵਿੱਚ ਆਉਣਾ ਪਿਆ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਲੇਕਿਨ ਫਿਰ ਦੁਬਾਰਾ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਨੇ ਜਿਹੜਾ ਹੈ ਦਰਵਾਜ਼ਾ ਖੜਕਾਇਆ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦਾ, ਤੇ ਉਸ ਤੋਂ ਬਾਅਦ ਪਰਮਿਸ਼ਨ ਮਿਲੀ। ਤੇ ਨਾਲ ਸੀ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਤਿੰਨ ਦਿਨ ਤੋਂ ਹੁਣ ਬਿਲਕੁਲ ਬਿਆਨ ਨਹੀਂ ਆ ਰਿਹਾ। ਖਜ਼ਾਨਾ ਮਿਲਿਆ ਹੈ। ਮਾਮਲਾ ਹੈ ਸੌ ਕਰੋੜ ਰੁਪਏ ਦੇ ਲੈਣ ਦੇਣ ਦਾ। ਇੱਕ ਪਾਸੇ ਪੰਜ ਸੌ ਚਾਲੀ ਕਰੋੜ ਤੇ ਦੂਸਰੇ ਪਾਸੇ Bikram Majithia ਅਤੇ ਉਸ ਦੇ ਪਰਿਵਾਰ ਦੇ ਅੱਠ ਬੈਂਕਾਂ ਦੇ ਵਿੱਚ ਬਾਰਾਂ ਖਾਤੇ ਨੇ। ਉਹਨਾਂ ਬਾਰਾਂ ਖਾਤਿਆਂ ਦੇ ਵਿੱਚ ਲਗਭਗ ਇੱਕ ਸੌ ਕਰੋੜ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ।
ਜਿਹੜੀਆਂ ਫਰਜ਼ੀ ਕੰਪਨੀਆਂ ਨੇ, ਯਾਨੀ ਕਿ ਜਿਹੜੀਆਂ ਕੰਪਨੀਆਂ ਜਿਹੜੀ ਕੰਪਨੀਆਂ ਨੇ ਉਹ ਫਰਜ਼ੀ ਨੇ, ਉਹਨਾਂ ਦੇ ਨਾਂ ਤੇ ਉਹਨਾਂ ਬਾਰਾਂ ਖਾਤਿਆਂ ਦੇ ਵਿੱਚ ਅਲੱਗ-ਅਲੱਗ ਬੈਂਕਾਂ ਦੇ ਅੱਠ ਖਾਤੇ ਨੇ ਤੇ ਉਹਨਾਂ ਦੇ ਵਿੱਚ ਸੌ ਕਰੋੜ ਰੁਪਏ ਤੋਂ ਪਲੱਸ ਦਾ ਲੈਣ ਦੇਣ ਹੋਇਆ ਹੈ। ਤੇ ਦੂਸਰੇ ਪਾਸੇ ਮੁਲਾਂਕਣ ਯਾਨੀ ਕਿ ਐਵਾਲੂਏਸ਼ਨ ਕੀਤੀ ਜਾ ਰਹੀ ਹੈ ਜਿਹੜੀ ਕਲੋਨੀ ਦੇ ਵਿੱਚ ਰਹਿ ਰਹੇ ਨੇ, ਜਿੱਥੇ ਜ਼ਮੀਨ ਹੈ, ਜਿ ਇਵਨ ਦੋ ਫਰਿੱਜ ਤੱਕ, ਏਸੀ ਤੱਕ ਵੀ ਗਿਣਿਆ ਜਾ ਰਿਹਾ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਤੇ Bikram Majithia ਦਾ ਬਾਹਰ ਆਉਣਾ ਮੁਸ਼ਕਲ ਇਸ ਕਰਕੇ ਹੋਵੇਗਾ ਕਿਉਂਕਿ ਉਸ ਤੋਂ ਬਾਅਦ ਵਾਰੀ ਹੈ ਈਡੀ ਦੀ, ਐਨਸੀਬੀ ਦੀ, ਐਨਆਈਏ ਦੀ, ਕਿਉਂਕਿ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ ਹੋਣਾਂ ਨੇ ਇਲਜ਼ਾਮ ਲਗਾਏ ਨੇ ਕਿ ਨਸ਼ੇ ਦੇ ਬਦਲੇ ਹਥਿਆਰ ਸਪਲਾਈ ਕੀਤੇ ਜਾਂਦੇ ਸੀ। ਐਨਆਈਏ ਵੀ ਆ ਸਕਦੀ ਹੈ, ਈਡੀ ਵੀ ਆ ਸਕਦੀ ਹੈ ਅਤੇ ਐਨਸੀਬੀ ਵੀ ਆ ਸਕਦੀ ਹੈ। ਇਹਨਾਂ ਤਿੰਨਾਂ ਇਹਨਾਂ ਤਿੰਨਾਂ ਏਜੰਸੀਆਂ ਵਿੱਚੋਂ ਇੱਕ ਏਜੰਸੀ ਵੱਡੇ ਪੱਧਰ ਤੇ ਜਿਹੜਾ ਹੈ ਜਾਂਚ ਕਰੇਗੀ Bikram Majithia ਦੀ, ਕਿਉਂਕਿ ਚਲਾਨ ਪੇਸ਼ ਕਰਨ ਲਈ ਲਗਭਗ ਹਾਲੇ ਡੇਢ ਮਹੀਨਾ ਡੇਢ ਮਹੀਨਾ ਲੱਗ ਜਾਣਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦੂਰ ਜ਼ਰੂਰ ਦਾਇਰ ਕੀਤੀ ਹੋਈ ਹੈ ਵਿਰੁੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਲੇਕਿਨ ਖਾਸ ਕਰਕੇ ਵੱਡੇ ਜਿਹੜੇ ਬੁੱਧੀਜੀਵੀ ਕਹਿ ਰਹੇ ਨੇ ਕਿ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਕਸੂਤੇ ਫਸਣਗੇ, ਰਾਹਤ ਮੁਸ਼ਕਲ ਮਿਲੇਗੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਮੋਹਾਲੀ ਦੇ ਨਿਚਲੀ ਅਦਾਲਤ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈ ਸਕਦਾ ਹੈ। ਉਹਨਾਂ ਕਿਹਾ ਕਿ ਇੱਕ ਵਾਰ ਜਦੋਂ Bikram Majithia ਦੀ ਈਡੀ ਵੱਲੋਂ ਪੁੱਛਗਿੱਛ ਕੀਤੀ ਗਈ ਸੀ ਜਾਇਦਾਦ ਦੇ ਮਾਮਲੇ ਨੂੰ ਲੈ ਕੇ, ਤੇ ਡੂੰਘੀ ਸਰਦੀ ਦੇ ਵਿੱਚ ਪਸੀਨੇ ਆ ਗਏ ਸੀ, ਤੇ ਬਾਹਰ ਆ ਕੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਈਡੀ ਨੇ ਤੁਹਾਨੂੰ ਕਿਹੜੇ ਸਵਾਲ ਜਵਾਬ ਪੁੱਛੇ ਨੇ, ਤਾਂ ਸਰਦੀ ਦੇ ਵਿੱਚ ਉਹਨਾਂ ਨੇ ਦੋ ਗਲਾਸ ਪਾਣੀ ਪੀਤੇ ਸੀ। ਉਸ ਤੋਂ ਬਾਅਦ ਜਾ ਕੇ ਕਿਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਲੇਕਿਨ ਇੱਧਰ ਵਿਜੀਲੈਂਸ ਨੇ ਨਵਾਂ ਹੀ ਜਿਹੜਾ ਹੈ ਮੋੜ ਇਸ ਮਾਮਲੇ ਵਿੱਚ ਲੈ ਕੇ ਜਿਹੜਾ ਲਿਆਂਦਾ ਗਿਆ ਹੈ, ਕਿਉਂਕਿ ਉਹਨਾਂ ਬਾਰਾਂ ਖਾਤਿਆਂ ਦੇ ਵਿੱਚ ਸੌ ਕਰੋੜ ਰੁਪਏ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ, ਉਹ ਵੀ ਫਰਜ਼ੀ ਕੰਪਨੀਆਂ। ਯਾਨੀ ਕਿ Bikram Majithia ਨੂੰ ਕਿਸੇ ਪਾਸੇ ਵੀ ਭੱਜਣ ਨਹੀਂ ਦੇਣਗੇ। ਸਾਰੇ ਰਸਤੇ Bikram Majithia ਦੇ ਬੰਦ ਹੋ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਪੱਖ ਤੋਂ ਕਨਸੋਵਾਂ ਆ ਰਹੀਆਂ ਸੀ, ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਸੀ ਪੱਤਰਕਾਰਾਂ ਵੱਲੋਂ ਕਿ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾਣਗੇ Bikram Majithia ਦੇ ਨਾਲ ਮੁਲਾਕਾਤ ਕਰਨ ਦੇ ਲਈ, ਲੇਕਿਨ ਸੁਖਬੀਰ ਸਿੰਘ ਬਾਦਲ ਨਾਭਾ ਜ਼ਰੂਰ ਗਏ। ਉੱਥੇ ਕਿਸੇ ਦੇ ਘਰੇ ਕੋਈ ਡੈਥ ਹੋ ਗਈ ਸੀ, ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋ ਕੇ ਵਾਪਸ ਮੁੜ ਆਏ। ਮੁਸਤਾਫਸ ਨਹੀਂ ਸਮਝਿਆ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਤੇ ਬੀਬਾ ਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਇਸ ਕਰਕੇ ਚੁੱਪ ਨੇ ਕਿਉਂਕਿ ਜਿਹੜੇ ਹਿਸਾਬ ਨਾਲ ਵੱਡੇ ਪੱਧਰ ਤੇ ਇੱਕ ਪਾਸੇ Bikram Majithia ਜੇਲ੍ਹ ਦੇ ਵਿੱਚ ਬੈਠੇ ਹੋਏ ਨੇ ਤੇ ਦੂਸਰੇ ਪਾਸੇ ਵਿਜੀਲੈਂਸ ਨੇ ਆਪਣਾ ਡੰਗ ਤੇਜ਼ ਕਰ ਦਿੱਤਾ ਹੈ, ਆਪਣੀਆਂ ਛਾਪੇਮਾਰੀਆਂ ਤੇਜ਼ ਕਰ ਦਿੱਤੀਆਂ ਨੇ, ਯਾਨੀ ਕਿ ਹਰੇਕ ਚੀਜ਼ ਦੀ ਐਵਾਲੂਏਸ਼ਨ, ਪੰਜਾਬੀ ਚ ਮੁਲਾਂਕਣ ਕੀਤਾ ਜਾ ਰਿਹਾ ਹੈ। ਮੰਨੋ ਇੱਕ ਪੈਨ ਵੀ ਲਿਆ ਹੈ, ਉਹਦਾ ਵੀ ਮੁਲਾਂਕਣ ਕੀਤਾ ਜਾ ਰਿਹਾ ਹੈ, ਇਹ ਕਿਵੇਂ ਲਿਆ ਗਿਆ। ਇੱਕ ਪਾਸੇ ਔਰੰਜ ਸਿਕਿਉਰਿਟੀ ਦੀ ਨਾ ਕਰ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਭਗਵੰਤ ਮਾਨ ਨੇ ਕਿਹਾ ਇਹ ਹੁੰਦੇ ਸੀ ਐਮਐਲਏ ਹੁੰਦੇ ਸੀ, ਮੰਤਰੀ ਹੁੰਦੇ ਸੀ, ਹੁਣ ਮੰਤਰੀ ਨਹੀਂ, ਹੁਣ ਇਹ ਵੀਆਈਪੀ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦੇ, ਨਾ ਤੇ ਇਹਨਾਂ ਨੂੰ ਸਿਰਹਾਣਾ ਮਿਲੇਗਾ, ਨਾ ਬੈੱਡ ਮਿਲੇਗਾ, ਨਾ ਨੌਕਰ ਮਿਲਣਗੇ, ਨਾ ਏਸੀ ਮਿਲੇਗਾ, ਨਾ ਹੋਰ ਕੋਈ ਸਹੂਲਤ ਮਿਲੇਗੀ। ਜਿਹੜੀਆਂ ਆਮ ਕੈਦੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਬੈਰਕਾਂ ਮਿਲਦੀਆਂ ਨੇ, ਉਹਨਾਂ ਦੇ ਵਿੱਚ ਰਹਿਣਾ ਪਵੇਗਾ, ਅਲੱਗ ਨਹੀਂ ਰੱਖਿਆ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਕਹਿ ਦਿੱਤਾ। ਤੇ ਦੂਸਰੇ ਪਾਸੇ ਉਹਨਾਂ ਅੱਠ ਬੈਂਕਾਂ ਦੇ ਬਾਰਾਂ ਖਾਤਿਆਂ ਤੇ ਸੌ ਕਰੋੜ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ। ਇਸ ਨੂੰ ਲੈ ਕੇ ਹੋਰ ਵੀ ਮੁਸ਼ਕਲਾਂ ਵਧਣਗੀਆਂ। ਉਸ ਤੋਂ ਬਾਅਦ ਵਾਰੀ ਹੈ ਈਡੀ, ਐਨਸੀਬੀ ਜਾਂ ਐਨਆਈਏ ਦੀ। ਧੰਨਵਾਦ।
Bikram Singh Majithia ਦੇ ਵਕੀਲ Bikram Singh Majithia ਦੇ ਨਾਲ ਮੁਲਾਕਾਤ ਕਰਨੇ ਵਾਸਤੇ ਗਏ। ਮੁਲਾਕਾਤ ਤੋਂ ਬਾਅਦ ਉਹਨਾਂ ਨੇ ਜੋ ਮੁਕੰਮਲ ਸੂਰਤ ਹਾਲ ਸੀਗੀ ਉਸ ਨੂੰ ਬਿਆਨ ਕੀਤਾ ਕਿ ਜੇਲ੍ਹ ਦੇ ਵਿੱਚ Bikram Singh Majithia ਦੇ ਨਾਲ ਜਿਹੜਾ ਸਲੂਕ ਕੀਤਾ ਜਾ ਰਿਹਾ ਹੈਗਾ ਵੈ, ਬਹੁਤ ਹੀ ਬੁਰਾ ਸਲੂਕ ਕੀਤਾ ਜਾ ਰਿਹਾ ਹੈਗਾ ਵੈ। ਉਹਨਾਂ ਨੂੰ ਕੋਈ ਵੀ ਬੁਨਿਆਦੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ। ਦੂਸਰਾ, ਸਾਰੇ ਲੋਕ ਜਾਣਦੇ ਆ ਕਿ ਜਿਹੜੀ ਨਾਭਾ ਜੇਲ੍ਹ ਹੈ, ਇਹਦੇ ਵਿੱਚ ਗੈਂਗਸਟਰ ਮੌਜੂਦ ਹੈ, ਜਿੰਨੇ ਵੀ ਵੱਡੇ ਵੱਡੇ ਹੈਗੇ ਆ ਸਭ ਉੱਥੇ ਹੈਗੇ ਆ। ਔਰ ਇਸ ਦੇ ਬਾਵਜੂਦ Bikram Singh Majithia ਦੇ ਬੈਰਕ ਦੇ ਵਿੱਚ ਨੌ ਬੰਦੇ ਜਿਹੜੇ ਆ ਹੋਰ ਵਾੜ ਦਿੱਤੇ ਗਏ ਹੈਗੇ ਆ। ਔਰ ਉਹਨਾਂ ਨੇ Bikram Singh Majithia ਦੇ ਵਕੀਲ ਹੋਣ ਦੇ ਨਾਤੇ ਪੰਜਾਬ ਸਰਕਾਰ ਨੂੰ ਮੁਖ਼ਤਲਿਫ ਸਵਾਲ ਕੀਤੇ ਹੈਗੇ ਆ ਕਿ ਤੁਸੀਂ ਜਿਹੜੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਕੇਸਿਸ ਹੈਗੇ ਆ ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਵੱਡੇ ਗੈਂਗਸਟਰ ਵੀ ਸ਼ਾਮਲ ਹੈ, ਪਰ ਉਹਨਾਂ ਦੇ ਵੀ ਇੰਟਰਵਿਊ ਹੋਏ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ। ਪਰ ਜਿਹੜਾ ਕਿ ਇਸ ਟਾਈਮ ਜੇਲ੍ਹ ਦਾ ਕਾਨੂੰਨ ਹੈਗਾ ਵਾ, ਉਹ ਇੰਝ ਲੱਗਣ ਡਿਆ ਕਿ ਜੇਲ੍ਹ ਦਾ ਕਾਨੂੰਨ ਨਹੀਂ ਹੈਗਾ, ਬਲਕਿ ਸੀਐਮ ਭਗਵੰਤ ਮਾਨ ਦਾ ਬਣਾਇਆ ਕਾਨੂੰਨ ਹੈ, ਜਿਹੜਾ ਕਿ ਸਿਰਫ Bikram Singh Majithia ਵਾਸਤੇ ਹੈਗਾ ਵਾ, ਬਾਕੀ ਜੇਲੀਆਂ ਵਾਸਤੇ ਨਹੀਂ ਹੈਗਾ। ਦੂਸਰਾ, ਉਹਨਾਂ ਨੇ Bikram Singh Majithia ਦਾ ਜਿਹੜਾ ਇੱਕ ਵੱਡਾ ਸੁਨੇਹਾ ਵੀ ਦਿੱਤਾ ਸੀਐਮ ਭਗਵੰਤ ਮਾਨ ਨੂੰ ਕਿ ਤੁਸੀਂ ਪੰਜਾਬ ਦੇ ਵਿੱਚ ਹੋਰ ਵੀ ਮੁੱਦੇ ਹੈਗੇ ਆ, ਸਿਰਫ ਇੱਕ ਉਹਦਾ ਹੀ ਮੁੱਦਾ ਨਹੀਂ ਹੈਗਾ, ਤੇ ਤੁਸੀਂ ਹਰ ਟਾਈਮ ਕੈਮਰਿਆਂ ਦੇ ਉੱਤੇ ਨਾ ਨਜ਼ਰ ਰੱਖਿਆ ਕਰੋ, ਬਲਕਿ ਜਿਹੜੇ ਬਾਕੀ ਮਾਮਲਾਤ ਹੈ ਉਹਨਾਂ ਨੂੰ ਵੀ ਦੇਖੋ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੀ ਇੱਕ ਇੱਕ ਚੀਜ਼ ਉਹਨਾਂ ਦੀ ਨੋਟ ਕੀਤੀ ਜਾਂਦੀ ਹੈ, ਹਰ ਟਾਈਮ ਕੈਮਰੇ ਚੈੱਕ ਕੀਤੇ ਜਾਂਦੇ ਹੈਗੇ ਆ। ਪ੍ਰਸ਼ਾਸਨ ਨੂੰ ਵੀ ਇਹੀ ਹਦਾਇਤ ਦਿੱਤੀ ਹੈਗੀ ਹੈ, ਜਿਹੜੇ ਬਾਕੀ ਪੰਜਾਬ ਦੇ ਮੁੱਦੇ ਉਹਨਾਂ ਉੱਤੇ ਵੀ ਕੰਮ ਕਰੋ, ਸਿਰਫ ਇੱਕ ਮਜੀਠੀਏ ਦਾ ਮੁੱਦਾ ਹੀ ਨਹੀਂ ਹੈ ਕਿ ਜਿਹਨੂੰ ਹਰ ਟਾਈਮ ਨਜ਼ਰ ਦੇ ਵਿੱਚ ਰੱਖਣਾ, ਇੱਕ ਇੱਕ ਚੀਜ਼ ਜਿਹੜੀ ਹੈ ਨੋਟ ਕਰਨੀ ਹੈਗੀ ਹੈ। ਦੂਸਰਾ, ਉਹਨਾਂ ਨੇ ਜ਼ਮਾਨਤ ਦੇ ਹਵਾਲੇ ਨਾਲ ਕਿਹਾ ਕਿ ਬਾਈ ਜੁਲਾਈ ਨੂੰ ਹੁਣ ਜਿਹੜੀ ਹੈ ਉਸ ਦੇ ਉੱਤੇ ਬਹਿਸ ਹੋਏਗੀ ਔਰ ਅਦਾਲਤ ਵੱਲੋਂ ਜਿਹੜੀ ਹੈ ਡੇਟ ਦਿੱਤੀ ਗਈ ਹੈ ਬਾਈ ਜੁਲਾਈ, ਫਿਰ ਪਤਾ ਚੱਲੇਗਾ ਕਿ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਜਾਂ ਨਹੀਂ ਹੁੰਦੀ। ਦੂਸਰਾ, ਉਹਨਾਂ ਦਾ ਕਹਿਣਾ ਸੀਗਾ ਕਿ Bikram Singh Majithia ਇਹਨਾਂ ਦੀਆਂ ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਚੜ੍ਹਦੀ ਕਲਾ ਦੇ ਵਿੱਚ ਨੇ, ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਔਰ ਬਾਈ ਜੁਲਾਈ ਨੂੰ ਤੁਹਾਨੂੰ ਜਿਹੜੀ ਹੈ ਉਹ ਪਤਾ ਲੱਗੇਗਾ ਕਿ Bikram Singh Majithia ਦੀ ਰਿਹਾਈ ਹੁੰਦੀ ਹੈ ਜਾਂ ਨਹੀਂ ਹੁੰਦੀ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਉਹਨਾਂ ਦੇ ਵਕੀਲ ਦੇ ਜਿਹੜੇ ਉਹਨਾਂ ਨੇ ਖੁਲਾਸਾ ਕੀਤਾ ਉਸ ਦੇ ਬਾਰੇ ਕਮੈਂਟਾਂ ਵਿੱਚ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।